ਜਨਮ ਜਨਮ ਕੀ ਹਉਮੈ ਮਲ ਲਾਗੀ। ਪਤਾ ਨਹੀਂ ਕਿੰਨੇ ਜਨਮਾਂ ਦੀ ਹਉਮੈ ਹੰਕਾਰ ਦੇ ਵਿੱਚ ਗਰਸੇ ਹੋਏ ਆ। ਮੈਂ ਮੈਂ ਕਰਦਿਆਂ ਮਨ ਆ ਜਿਹੜਾ ਮਲੀਨ ਹੋ ਗਿਆ, ਮੈਲਾ ਹੋ ਗਿਆ। ਕਹਿੰਦੇ ਬਹੁਤ ਮੈਲ ਲੱਗ ਗਈ ਆ ਹੰਕਾਰ ਨਾਲ ਮੈਂ ਮੈਂ ਕਰਦਿਆਂ ਕਈ ਜਨਮਾਂ ਤੋਂ ਇਹ ਮੈਲ ਲੱਗੀ ਆ। ਦੋ ਬਚਨ ਆ, ਇੱਕ ਦੋ ਨੂੰ ਬਹੁ ਬਚਨ ਕਹਿੰਦੇ ਆ। ਇਹਨੂੰ ਜੋ ਮਰਜ਼ੀ ਕਹਿ ਦਈਏ, ਇੱਕ ਨੂੰ ਦੋ ਵੀ ਕਹਿ ਸਕਦੇ ਆ, ਇੱਕ ਨੂੰ ਗਿਆਰਾਂ ਵੀ ਕਹਿ ਸਕਦੇ ਆ, ਜਿੰਨੇ ਮਰਜ਼ੀ ਸੰਬੋਧਨ ਕਰ ਲਈਏ। ਇੱਥੇ ਕਹਿੰਦੇ ਜਨਮ ਜਨਮ ਕੀ ਹਉਮੈ ਮਲ ਲਾਗੀ, ਪਤਾ ਨਹੀਂ ਕਿੰਨੇ ਜਨਮਾਂ ਦੀ ਹਉਮੈ ਦੀ ਮੈਨੂੰ ਮੈਲ ਲੱਗੀ ਆ। ਮਿਲ ਸੰਗਤ ਮਲ ਲਹਿ ਜਾਵਾਗੋ। ਅੱਜ ਜਦੋਂ ਗੁਰੂ ਸੰਗਤ ਵਿੱਚ ਮਿਲਦੇ ਆ ਨਾ, ਇੱਥੋਂ ਮੈਲ ਲਹਿ ਜਾਂਦੀ ਆ, ਜਿਹੜਾ ਮਨ ਹੈ ਨਾ ਉਹ ਸ਼ੁੱਧ ਹੋ ਜਾਂਦਾ। ਕਾਰਨ ਇਹ ਸੰਗਤ ਦਾ ਮਹਾਤਮ ਹੈ। ਸੰਗਤ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਬੰਦਾ ਝੁਕ ਜਾਂਦਾ, ਸੰਗਤ ਦੇ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਝੁਕਦਾ, ਹੱਥ ਜੁੜ ਜਾਣਗੇ, ਸਿਰ ਝੁਕੂਗਾ, ਨਮਸਕਾਰ। ਫਿਰ ਜਦੋਂ ਸੰਗਤ ਵਿੱਚ ਸ਼ਾਮਲ ਹੋ ਗਿਆ, ਸਭ ਅੱਗੇ ਝੁਕਦਾ, ਗੁਰੂ ਦੀ ਸੰਗਤ ਅੱਗੇ ਨਮਸਕਾਰ। ਬਾਰ-ਬਾਰ ਸਿਰ ਝੁਕਾ ਝੁਕਾ ਕੇ ਇੱਕ ਇੱਕ ਕਦਮ ਵੱਧਦੇ ਆ, ਤੇ ਫਿਰ ਗੁਰੂ ਦੇ ਚਰਨਾਂ 'ਚ ਢਹਿ ਢੇਰੀ ਹੋ ਜਾਈਦਾ, ਲੰਬੇ ਪੈ ਜਾਈਦਾ, ਗੋਡਣੀਆਂ ਟੇਕ ਦਈਦੀਆਂ, ਸਿਰ ਚਰਨਾਂ 'ਚ ਰੱਖ ਦੇਈਦਾ, ਨੱਕ ਰਗੜਦੇ ਆ, ਕੰਨ ਫੜਦੇ ਆ, ਖਿਮਾ ਮੰਗਦੇ ਆ, ਮਾਫੀਆਂ ਮੰਗਦੇ ਆ। ਇੱਥੇ ਆ ਕੇ ਹਉਮੈ ਟੁੱਟ ਜਾਂਦੀ ਆ, ਜਿਹੜੀ ਮੈਲ ਹੈ ਲਹਿਣ ਲੱਗ ਜਾਂਦੀ ਹੈ। ਇਹ ਸੰਗਤ ਦਾ ਐਡਾ ਵੱਡਾ ਮਹਾਤਮ ਹੈ। ਨਿਮਰਤਾ ਆ ਗਈ, ਨੀਵੇਂ ਹੋ ਗਏ, ਪ੍ਰੇਮ ਪ੍ਰਗਟ ਹੋ ਗਿਆ, ਨਾਮ ਮਹਾਰਾਜ ਦਾ ਮੁਖ ਦੇ ਵਿੱਚੋਂ ਆਪਣੇ ਆਪ ਵਾਹਿਗੁਰੂ, ਧੰਨ ਗੁਰੂ ਸੱਚੇ ਪਾਤਸ਼ਾਹ, ਹੇ ਮਾਲਕਾ, ਹੇ ਸਤਿਗੁਰਾ, ਕਿਰਪਾ ਕਰੀ ਨਿਮਾਣਿਆਂ ਦੇ ਮਾਣ, ਹੇ ਗੁਰੂ ਗਰੀਬ ਨਵਾਜ। ਬਹੁਤ ਬੇਨਤੀਆਂ ਕਰਦੇ ਆ। ਜਦੋਂ ਇਹ ਜਿੰਨੀਆਂ ਬੇਨਤੀਆਂ ਕਰੀ ਜਾਂਦੇ ਆ, ਜਿੰਨੇ ਨੀਵੇਂ ਹੋਈ ਜਾਂਦੇ ਆ, ਓਨਾ ਹੀ ਮਨ ਸਾਫ਼ ਹੋਈ ਜਾਂਦਾ, ਓਨਾ ਹੀ ਮਨ ਸ਼ੁੱਧ ਹੋਈ ਜਾਂਦਾ, ਓਨਾ ਹੀ ਮਨ ਪਵਿੱਤਰ ਹੋਈ ਜਾਂਦਾ, ਓਨਾ ਮਨ ਨਿਰਮਲ ਹੋ ਜਾਂਦਾ। ਇੱਕ ਸਮਾਂ ਆਉਂਦਾ ਮਨ ਬਿਲਕੁਲ ਨਿਰਮਲ, ਮੈਲ ਤੋਂ ਰਹਿਤ ਹੋ ਗਿਆ। ਕਿਵੇਂ? ਕਹਿੰਦੇ ਜਿਉ ਲੋਹਾ ਤਰਿਓ ਸੰਗ ਕਾਸ਼ਟ, ਲਗ ਸ਼ਬਦ ਗੁਰੂ ਹਰ ਪਾਵੈ ਗੋ। ਆਹਾ, ਕਹਿੰਦੇ ਜਿਉ ਲੋਹਾ ਤਰਿਓ ਸੰਗ ਕਾਸਟ। ਜੇ ਇਹਨੂੰ ਆਪਣੇ ਵੇ ਪੇਂਡੂ ਸ਼ਬਦਾਂ ਵਿੱਚ ਕਹੀਏ, ਲੱਕੜ ਨਾਲ ਲੋਹਾ ਤਰ ਜਾਂਦਾ। ਮਹਾਰਾਜ ਨੇ ਆਈ ਕਿਹਾ ਬਈ ਲੱਕੜ ਨਾਲ ਲੋਹਾ ਤਰ ਜਾਂਦਾ। ਗੁਰੂ ਜੀ ਕਹਿੰਦੇ ਜਿਉ ਲੋਹਾ ਤਰਿਓ ਸੰਗ ਕਾਸਟ। ਕਾਸਟ ਦਾ ਭਾਵ ਲੱਕੜ ਆ। ਲੱਕੜ ਦੇ ਨਾਲ ਜਿਵੇਂ ਲੋਹਾ ਤਰ ਜਾਂਦਾ, ਐਵੇਂ ਹੀ ਸੰਗਤ ਦੇ ਨਾਲ ਮਿਲ ਕੇ ਮੈਲ ਧੋਤੀ ਜਾਂਦੀ ਹੈ। ਅੱਗੇ ਕੀ ਕਹਿੰਦੇ? ਕਹਿੰਦੇ ਲਗ ਸ਼ਬਦ ਗੁਰੂ ਹਰ ਪਾਵੈ ਗੋ। ਲਗ ਸ਼ਬਦ, ਸ਼ਬਦ ਦੇ ਨਾਲ ਲੱਗ ਜਾ, ਸ਼ਬਦ ਨਾਲ ਜੁੜ ਜਾ। ਜਦੋਂ ਸ਼ਬਦ ਨਾਲ ਜੁੜ ਗਿਆ ਤੇ ਗੁਰੂ ਦੀ ਕਿਰਪਾ ਨਾਲ ਪ੍ਰਭੂ ਨੂੰ ਪਾ ਲਏਗਾ। ਲਗ ਸ਼ਬਦ ਗੁਰੂ ਹਰ ਪਾਵੈ ਗੋ। ਗੁਰੂ ਦੇ ਸ਼ਬਦ ਦੇ ਨਾਲ ਪ੍ਰਮਾਤਮਾ ਦੀ ਪ੍ਰਾਪਤੀ ਹੋਵੇਗੀ। ਪ੍ਰਭੂ ਦੀ ਪ੍ਰਾਪਤੀ ਲਈ ਗੁਰ ਸ਼ਬਦ ਜ਼ਰੂਰੀ ਆ। ਜਿਹੜਾ ਗੁਰ ਸ਼ਬਦ ਹੈ, ਇਹਦੇ ਨਾਮ ਕਈ ਆ। ਇਹਨੂੰ ਆਪਾਂ ਸਿਮਰਨ ਵੀ ਕਹਿੰਦੇ ਆ, ਇਹਨੂੰ ਭਜਨ ਵੀ ਕਹਿੰਦੇ ਆ, ਇਹਨੂੰ ਪਾਠ ਵੀ ਕਹਿੰਦੇ ਆ। ਕਈ ਲੋਕ ਇਹਨੂੰ ਨਾਮਦਾਨ, ਕਿਉਂਕਿ ਪਿਆਰਿਓ ਪਰ ਨਾਮ ਆ ਜਿਹੜਾ ਪੂਰਨ ਗੁਰੂ ਤੋਂ ਪ੍ਰਾਪਤ ਹੋਵੇ, ਪਰਮੇਸ਼ਰ ਨੂੰ ਸਮਰਪਿਤ। ਜਿਹੜਾ ਪ੍ਰਭੂ ਨੂੰ ਸਮਰਪਿਤ ਆ ਨਾ, ਉਹ ਫਿਰ ਗੁਰੂ ਪਰਮਾਤਮਾ ਨਾਲ ਜੋੜ ਦਿੰਦਾ। ਉਹ ਆਮ ਜਿਹੜੇ ਅਸੀਂ ਦੁਨੀਆ ਦੇ ਲੋਕ ਆ, ਸਾਨੂੰ ਇੱਕ ਭਰਮ ਰਹਿੰਦਾ ਵੀ ਸਾਰੇ ਹੀ ਜਿਹੜੇ ਨਾਮ ਸਿਮਰਨ ਕਰਨ ਵਾਲੇ ਆ ਸ਼ਾਇਦ ਆਪਣੇ ਨਾਲ ਜੋੜ ਲੈਂਦੇ ਆ। ਨਹੀਂ, ਜਿਹੜੇ ਪੂਰਨ ਗੁਰੂ ਦੇ ਸਿੱਖ ਆ, ਪੂਰਨ ਗੁਰੂ ਨੂੰ ਸਮਰਪਿਤ ਆ, ਉਹ ਆਪਣੇ ਨਾਲ ਨਹੀਂ ਜੋੜਦੇ, ਉਹ ਪ੍ਰਭੂ ਨਾਲ ਜੋੜਦੇ ਆ, ਪਰਮੇਸ਼ਰ ਨਾਲ ਜੋੜਦੇ ਆ, ਗੁਰੂ ਨਾਲ ਜੋੜਦੇ ਆ। ਉਹਨਾਂ ਦਾ ਕੰਮ ਹੈ ਸਾਨੂੰ ਜਾਂਚ ਦੱਸਣੀ, ਤਰੀਕਾ ਦੱਸਣਾ, ਢੰਗ ਦੱਸਣਾ, ਨਾਮ ਜਪਣ ਦੀ ਵਿਧੀ ਸਮਝਾਉਣੀ, ਕਰਮ ਕਰਨਾ ਸਮਝਾਉਣਾ। ਜਿਵੇਂ ਉਸਤਾਦ ਤੋਂ ਬਿਨਾਂ ਜੇ ਕੋਈ ਬੰਦਾ ਕੰਮ ਕਰੇ ਨਾ, ਉਹ ਸਫਲ ਨਹੀਂ ਹੋ ਸਕਦਾ। ਜਿਨ੍ਹਾਂ ਨੇ ਉਸਤਾਦਾਂ ਦੀਆਂ ਮਾਰਾਂ ਖਾਧੀਆਂ ਹੁੰਦੀਆਂ, ਉਹ ਸਫਲ ਹੁੰਦੇ ਆ। ਐਵੇਂ ਹੀ ਜਿਹੜੇ ਗੁਰੂ ਦੀ ਸ਼ਰਨ ਵਿੱਚ ਆ ਕੇ ਗੁਰੂ ਦੇ ਨਾਮ ਨਾਲ ਸ਼ਬਦ ਨਾਲ ਜੁੜ ਜਾਂਦੇ ਆ, ਮਹਾਰਾਜ ਕਹਿੰਦੇ ਪਿਆਰਿਓ, ਉਹ ਸ਼ਬਦ ਆ ਜਿਹੜਾ ਗੁਰੂ ਦਾ, ਉਹ ਪਰਮਾਤਮਾ ਨੂੰ ਪ੍ਰਾਪਤ ਕਰਨ ਵਾਲਾ ਹੁੰਦਾ, ਪ੍ਰਭੂ ਨਾਲ ਜੋੜ ਦਿੰਦਾ। ਫੇਰ ਮੈਂ ਸ਼ਬਦ ਪੜ੍ਹਾਂ। ਕਰ ਕਿਰਪਾ ਸਤਿਗੁਰੂ ਮਿਲਾਵੋ, ਮਿਲ ਸਤਿਗੁਰ ਨਾਮ ਧਿਆਵੈ ਗੋ।
ਜਨਮ ਜਨਮ ਕੀ ਹਉਮੈ ਮਲ ਲਾਗੀ, ਮਿਲ ਸੰਗਤ ਮਲ ਲਹਿ ਜਾਵੈ ਗੋ। ਜਿਉ ਲੋਹਾ ਤਰਿਓ ਸੰਗ ਕਾਸ਼ਟ, ਲਗ ਸ਼ਬਦ ਗੁਰੂ ਹਰ ਪਾਵੈ ਗੋ। ਆਹਾ, ਗੁਰੂ ਸ਼ਬਦ ਦੇ ਨਾਲ ਲੱਗ ਕੇ ਪਰਮੇਸ਼ਰ ਦੀ ਪ੍ਰਾਪਤੀ ਹੋ ਜੇਗੀ, ਪ੍ਰਭੂ ਨੂੰ ਮਿਲ ਜਾਂਗੇ। ਸਾਨੂੰ ਗੁਰੂ ਨੇ ਮਾਰਗ ਦੱਸਿਆ, ਜਿਹੜਾ ਗੁਰੂ ਦਾ ਮਾਰਗ ਆ ਨਾ, ਇਹ ਪਿਆਰਿਓ ਪੂਰਨ ਮਾਰਗ ਆ। ਪਰਮੇਸ਼ਰ ਦੇ ਰਾਹ ਤੇ ਚੱਲਣਾ ਸੱਚਾ ਸੱਚਾ ਮਾਰਗ ਕਿਹੜਾ? ਪਰਮਾਤਮਾ ਦਾ ਰਸਤਾ। ਬਾਕੀ ਸੰਸਾਰ ਤਾਂ ਮਾਇਆ ਵੀ ਹੈ, ਕੇਵਲ ਸੱਚ ਪਰਮਾਤਮਾ। ਜਦੋਂ ਸਾਡੇ ਨਾ ਦੋ ਕੁ ਸ਼ਬਦ ਆ, ਉਹ ਇੱਕ ਦੂਜੇ ਦੇ ਨਾਲ ਉਹਨਾਂ ਦੀ ਬੜੀ ਸਾਂਝ ਹੈ। ਜਿਵੇਂ ਆਪਾਂ ਕਈ ਵਾਰ ਦੁਨੀਆਂਦਾਰੀ ਦੇ ਵਿੱਚ ਬੰਦੇ ਨੂੰ ਆਪਣਾ ਆਪ ਦਿਖਾਉਣਾ ਪੈ ਜਾਂਦਾ। ਜਦੋਂ ਬੰਦਾ ਦਿਖਾਉਂਦਾ ਫਿਰ ਉਹ ਕਹਿੰਦਾ ਵੀ ਮੈਂ ਸੱਚਾ ਸੁੱਚਾ ਵਾਂ, ਮੈਂ ਸੱਚਾ ਸੁੱਚਾ ਵਾਂ। ਹੁਣ ਸੱਚਾ ਤਾਂ ਹੋ ਗਿਆ, ਸੁੱਚਾ ਕੀ ਹੈ? ਸੱਚਾ ਤੇ ਸੁੱਚਾ। ਸੁੱਚੇ ਦਾ ਭਾਵ ਦੇ ਵਿੱਚ ਦੋਸ਼ ਨਹੀਂ ਕੋਈ, ਤੇ ਜਿਹੜਾ ਦੂਜਾ ਵਾ ਜੇ ਉਹਨੂੰ ਨਾ ਜਚਿਆ ਲੱਗਦਾ ਜਾ ਤੂੰ ਝੂਠਾ ਝੂਠਾ। ਇਹ ਬੋਲੀਆਂ ਨੇ ਸ਼ਬਦ ਹੈ। ਕਿਉਂ? ਕਿਉਂਕਿ ਤੇਰੇ 'ਚ ਦੋਸ਼ ਹੈ, ਝੂਠ ਬੋਲਦਾ, ਤੂੰ ਪਾਪ ਕਰਦਾ, ਤੂੰ ਗੁਨਾਹ ਕਰਦਾ, ਤੇਰੇ 'ਚ ਬਹੁਤ ਦੋਸ਼ ਹੈ। ਉਹ ਕਹਿੰਦਾ ਨਹੀਂ, ਮੈਂ ਸੱਚਾ ਵਾਂ, ਮੈਂ ਸੁੱਚਾ ਵਾਂ। ਪਿਆਰਿਓ, ਸੱਚ ਪਰਮਾਤਮਾ, ਜਿਹੜਾ ਪਰਮੇਸ਼ਰ ਦਾ ਨਾਮ ਜਪਦਾ ਉਹ ਸੁੱਚਾ, ਸੱਚਾ ਵੀ ਹੈ, ਸੱਚਾ ਵੀ। ਤੇ ਜਿਹੜਾ ਦੋਸ਼ ਕਰਮ ਕਰਦਾ ਉਹ ਝੂਠਾ ਵੀ ਹੈ, ਉਹ ਝੂਠਾ ਵੀ ਹੈ। ਉਹਦੇ ਵਿੱਚ ਸ਼ੁੱਧਤਾ ਵੀ ਹੈ ਨਹੀਂ ਤੇ ਸੱਚ ਵੀ ਹੈ ਨਹੀਂ। ਇਹ ਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ ਗੱਲਾਂ ਬਣਦੀਆਂ। ਠੀਕ ਹੈ, ਜੀਵ ਆਪਣੇ ਆਪ ਨੂੰ ਕੁਛ ਮੰਨੀ ਜਾਵੇ, ਪਰ ਜਦੋਂ ਗੁਰੂ ਕਿਰਪਾ ਕਰਦਾ ਅਸਲੀਅਤ ਉਹ ਹੁੰਦੀ ਹੈ ਜਿਹੜੀ ਗੁਰੂ ਦੀ ਕਿਰਪਾ ਹੈ। ਸੰਸਾਰ ਕੁਛ ਕਵੇ, ਦੁਨੀਆ ਦੋ ਪੱਖ ਲੈ ਜਾਂਦੀ ਹੈ। ਇੱਕ ਸੰਸਾਰ ਦੇ ਹੈ ਹੀ ਦੋ ਪੱਖ ਆ, ਇੱਕ ਸ਼ੁਭ ਜੀਵਨ ਵਾਲੇ ਲੋਕ ਆ, ਇੱਕ ਅਸ਼ੁਭ ਜੀਵਨ ਵਾਲੇ ਆ, ਤੇ ਦੋਨਾਂ ਦਾ ਪਰਸਪਰ ਵਿਰੋਧ ਆ। ਜਾਂਦੀ ਸੱਚ ਤੇ ਝੂਠ ਦਾ ਵਿਰੋਧ ਆ। ਜਦੋਂ ਵਿਰੋਧ ਹੋਊਗਾ, ਸੱਚ ਸੱਚ ਨਾ ਖੜੂਗਾ, ਝੂਠ ਝੂਠ ਨਾ ਖੜੂਗਾ। ਦੁਨੀਆ ਮਾ ਹੁਣ ਪਰਖ ਕੌਣ ਕਰੂਗਾ? ਜਾਣ ਦਾ ਮਾਲਕ ਹੈ। ਇੱਕ ਪਾਸੇ ਸੱਚ ਸੱਚੇ ਖੜਦੇ ਆ, ਇੱਕ ਪਾਸੇ ਝੂਠ ਝੂਠੇ ਖੜ ਜਾਂਦੇ ਆ, ਪਰ ਦੋਨੋਂ ਪੱਖ ਮਜ਼ਬੂਤ ਹੋ ਜਾਂਦੇ ਆ ਕਈ ਵਾਰੀ, ਪਰ ਜਿੱਤ ਹਮੇਸ਼ਾ ਸੱਚ ਦੀ ਹੁੰਦੀ ਹੈ, ਜਿੱਤਣਾ ਸੱਚ ਨੇ ਹੈ। ਸਵਾਮੀ ਜੀ ਦਾ ਇੱਕ ਸ਼ਬਦ ਹੈ, ਕਹਿੰਦੇ ਸੱਚ ਛੁਪ ਨਾ ਸਕੂ ਦਰਬਾਰ ਸਿੰਘਾ, ਹੋਣਾ ਪਵੇਗਾ ਗੁਣਾਂ ਤੇ ਜ਼ਾਹਰ ਤੈਨੂੰ। ਸੱਚ ਗੁਣਾਂ ਨਾਲ ਜ਼ਾਹਰ ਹੁੰਦਾ ਬੰਦਾ, ਚੰਗੇ ਗੁਣਾਂ ਨਾਲ, ਚੰਗੇ ਕਰਮ ਕਰਨ ਨਾਲ। ਉਹ ਦੁਨੀਆ ਮਾ ਇੱਥੇ ਹਰ ਇੱਕ ਨੂੰ ਝੂਠਾ ਕਹਿ ਦਿੰਦੇ ਆ, ਹਰ ਇੱਕ ਤੇ ਕੋਈ ਨਾ ਕੋਈ ਕਿੰਤੂ ਪਰੰਤੂ ਹੋ ਜਾਂਦਾ, ਪਰ ਘਬਰਾਉਣ ਦੀ ਲੋੜ ਨਹੀਂ। ਤੁਸੀਂ ਆਪਾਂ ਵੱਡੇ ਲੋਕਾਂ ਦਾ ਕਹਿਣਾ, ਤਿੰਨ ਗੱਲਾਂ ਨੂੰ ਜਵਾਬ ਰਹੋ, ਇੱਕ ਆਪਣੇ ਆਪ ਨੂੰ, ਇੱਕ ਆਤਮਾ ਨੂੰ ਤੇ ਇੱਕ ਪਰਮਾਤਮਾ ਨੂੰ, ਬਾਕੀ ਵੇਖੀ ਜਾਊਗੀ। ਪਰਮੇਸ਼ਰ ਦੇਂਦਾ, ਤੁਸੀਂ ਆਤਮਿਕ ਤੌਰ ਤੇ ਜਵਾਬ ਦੇ ਆ। ਅੱਖਾਂ ਬੰਦ ਕਰਕੇ ਸੋਚ ਲਿਓ ਵੀ ਮੇਰੇ 'ਚ ਗਲਤੀ ਤਾਂ ਨਹੀਂ। ਜੇ ਗਲਤੀ ਹੋਈ ਤਾਂ ਪਤਾ ਲੱਗ ਜਾਣਾ, ਆਪਣੇ ਆਪ ਨੂੰ ਲੱਗ ਜਾਂਦਾ ਵੀ ਮੇਰੇ 'ਚ ਗਲਤੀ ਹੈਗੀ ਕਿ ਨਹੀਂ। ਜੇ ਹੈਗੀ ਖਿਮਾ ਮਾਫੀ, ਜੇ ਨਹੀਂ ਡਟ ਜਾਓ। ਕੋਈ ਦੁਨੀਆ ਦੀ ਹਸਤੀ ਹਰਾ ਨਹੀਂ ਸਕਦੀ ਗੀ। ਇਹ ਬੜੇ ਲੋਕਾਂ ਦੇ ਕਹਿਣੇ ਆ, ਜੇ ਅੰਦਰੋਂ ਸੱਚੇ ਆ, ਇਮਾਨਦਾਰ ਆ, ਅੱਖਾਂ ਬੰਦ ਕਰੋ, ਸੋਚ ਲਓ। ਜੇ ਕੋਈ ਕੋਈ ਦੋਸ਼ ਲਾਉਂਦਾ ਹੈ, ਕੋਈ ਤੁਹਾਡੇ ਤੇ ਲਸਣ ਲੱਗਦਾ ਵਾ, ਚਿੰਤਾ ਨਹੀਂ ਕਰਨੀ। ਦੋ ਮਿੰਟ ਆਪ ਅੰਦਰ ਝਾਤੀ ਮਾਰ ਲਓ। ਜੇ ਲੱਗਦਾ ਵੀ ਹੋ ਗਈ ਗਲਤੀ, ਖਿਮਾ ਮੰਗ ਲਓ। ਜੇ ਲੱਗਦਾ ਵੀ ਮਹਾਰਾਜ ਦੀ ਕਿਰਪਾ, ਡਟ ਜਾਓ ਬਸ। ਕਿਉਂ? ਭੁੱਲ ਚੁੱਕ ਹੁੰਦੀ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਇਹ ਦੁਨੀਆ ਵਿੱਚ ਭੁੱਲਾਂ ਚੁੱਕਾਂ ਹੋ ਸਕਦੀਆਂ, ਵੱਡੇ ਵੱਡੇ ਤੋਂ ਹੋ ਜਾਂਦੀਆਂ, ਚਾਣਚੱਕ ਕੋਈ ਹੋ ਗਈ ਗਲਤੀ, ਪਰ ਨਹੀਂ, ਜੇ ਇਮਾਨਦਾਰੀ ਨਾਲ ਕੰਮ ਕਰਦੇ ਨਾ, ਇਹ ਗੁਰੂ ਦੀ ਕਿਰਪਾ ਹੋਣੀ ਚਾਹੀਦੀ ਹੈ। ਇਸ ਲਈ ਜਿਨ੍ਹਾਂ ਤੇ ਕਿਰਪਾ ਵਾ ਉਹਨਾਂ ਦੇ ਪ੍ਰਥਾਏ ਮਹਾਰਾਜ ਨੇ ਦੱਸਿਆ। ਕੀ ਕਹਿੰਦੇ ਮਹਾਰਾਜ? ਕਹਿੰਦੇ ਜਨਮ ਜਨਮ ਕੀ ਹੋਮਾ ਮਲ ਲਾਗੀ, ਮਿਲ ਸੰਗਤ ਮਲ ਲਹਿ ਜਾਵੈ ਗੋ। ਜਿਉ ਲੋਹਾ ਤਰਿਓ ਸੰਗ ਕਾਸ਼ਟ ਲਗ ਸ਼ਬਦ ਗੁਰੂ ਹਰ ਪਾਵੈ ਗੋ। ਜਦੋਂ ਸ਼ਬਦ ਨਾਲ ਜੁੜ ਗਏ, ਪ੍ਰਭੂ ਨਾਲ ਮਿਲ ਗਏ, ਜਿਹਦਾ ਰੱਬ ਤੇ ਭਰੋਸਾ ਵਾ ਉਹਨੂੰ ਕੋਈ ਡਰਨ ਦੀ ਲੋੜ ਨਹੀਂ। ਇੱਕ ਤੱਕਿਆ ਆਸਰਾ ਤੇਰਾ ਤੇ ਹੋਰ ਸਭੈ ਬਸ, ਹੋਰ ਢੇਰੀਆਂ ਢਾਹ ਦਿਓ, ਰੱਬ ਤੇ ਆਸਰਾ ਰੱਖ, ਗੁਰੂ ਤੇ ਆਸਰਾ।